ਕਿਹੜੇ ਪਿੰਡ ਤੋਂ ਆ ਜੀ ਪਿੰਡ ਵੜਵਾ ਜੀ ਕਦੋਂ ਖਰੀਦੀ ਸੀ ਲੈਟਰੀ ਕਦੋਂ ਖਰੀਦੀ ਸੀ ਲੈਟਰੀ ਇਹ ਅਸੀਂ ਖਰੀਦੀ ਸੀ 12 ਦੀ ਜੁਲਾਈ ਅਸ਼ੋਕਾ ਲੋਕੜੀਓਂ ਲੋਟ ਜਾ ਰਿਹਾ ਅੱਛਾ ਪਹਿਲਾਂ ਵੀ ਲੈਟਰੀ ਪੰਦੂ ਸੀ ਪਹਿਲਾਂ ਪਾਉਂਦੀ ਸੀ ਜੀ ਹਾਂ ਤੇ ਇਸ ਵਾਰੀ ਥੋੜੀ ਟਿਕਟ ਲੱਗੀ ਹੈ ਹਾਂਜੀ ਇਸ ਤਰ੍ਹਾਂ ਦਾ ਘੱਟ ਕੀ ਕੰਮ ਕਰਦੇ ਸੀ ਕੀ ਕੰਮ ਕਰਦੇ ਤੁਸੀਂ ਡਰਾਈਵਰ ਹੀ ਕਰਦੇ ਹੋ ਜੀ ਡੈਗਰੀ ਕਰਦੇ ਆ ਕਿ ਆ ਸੋਚ ਕੇ ਲੈਟਰੀ ਪਾਈ ਸੀ ਤੁਸੀਂ ਲੋਡ ਵੀ ਕਰਦੇ ਵਿੱਚ ਪੈਸੇ ਦੀ ਲੋਡ ਤਾਂ ਹੀ ਸਾਡੇ ਆਉਂਦੀ ਪੈਸੇ ਜੀ ਲੋਡ ਕਿਹਨੂੰ ਨਹੀਂ ਹੁੰਦੀ ਅੱਛਾ ਹੁਣ ਪੂਰੀ ਹੋ ਗਈ ਨਾ ਥੋੜੀ ਜਿਹਾ ਤਾਂ ਕਰਦੇ ਕੁੜਤੀ ਦੇ ਹੋਣਗੇ ਅੱਛਾ ਕੰਮ ਜੇ ਰਹਿ ਗਿਆ ਕਰਦੇ ਅੱਛਾ ਪੂਰੀ ਹੋ ਗਈ ਲੋਕਾਂ ਨੂੰ ਖੁਸ਼ੀ ਹੈ ਸਾਰੇ ਪਰਿਵਾਰ ਨੂੰ ਹਾਂਜੀ ਸਾਰਾ ਮੰਤਕ ਅਕੜ ਲੱਕੀ ਦੇ ਨਾਮ ਤੋਂ ਜਾਣਾ ਜਾਣਾ ਅੱਜ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਵੀ ਸਾਡੇ ਕਾਉਂਟਰ ਦੇ ਵਿੱਚ 10 ਕਰੋੜ ਦਾ ਫਰਸਟ ਪਲੇਜ ਜੋ ਕਿ ਲਾਖੀ ਹਿਸਟਰੀ ਦੇ ਵਿੱਚ ਸਭ ਤੋਂ ਵੱਡੀ ਰਕਮ ਹੈ ਤੇ ਰੋਪੜ ਦੇ ਵਿੱਚ ਸਾਡੇ ਹਿੱਸੇ ਆਈ ਹੈ ਉਸ ਵਾਹਿਗੁਰੂ ਦੀ ਉਹ ਪ੍ਰਮਾਤਮਾ ਦੀ ਅੱਜ ਕਿਰਪਾ ਹੋਈ ਹੈ ਸਾਡੇ ਕਾਉਂਟਰ ਤੇ ਵੀ ਸਾਡੇ ਕੋਲ ਲਾਖੀ ਜਿਹੜੀ ਹੈ 10 ਕਰੋੜ ਦੀ ਨਿਕਲੀ ਹੈ ਜਿਹਦਾ ਟਿਕਟ ਨੰਬਰ ਹੈ 2056370 ਨੰਬਰ ਔਰ ਇਹਨਾਂ ਭਾਈ ਸਾਹਿਬ ਦਾ ਨਿਕਲਿਆ ਜੋ ਨੂਨਪੁਰ ਵੇਦੀ ਵਿੱਚ ਰਹਿੰਦੇ ਨੇ ਔਰ ਇਹ ਸਾਡੀ ਰਿਸਪੋਨਸੀਬਿਲਟੀ ਹੈ ਅਸੀਂ ਇਹਨਾਂ ਨੂੰ ਸਰਕਾਰੀ ਪ੍ਰੋਸੈਸਸ ਦੁਆਰਾ ਟਿਕਟ ਡਾਇਰੈਕਟਰ ਦਫ਼ਤਰ ਜਮਾ ਕਰਾ ਕੇ ਇਹਨਾਂ ਨੂੰ ਕਲੇਮ ਕਰਾਇਆ ਜਾਵੇ ਔਰ ਇਹ ਸਾਰੀ ਰਿਸਪੋਨਸਿਬਿਲਟੀ ਸਾਡੀ ਹੈ ਅਸੀਂ ਇੱਕ ਦੋ ਦਿਨ ਦੇ ਅੰਦਰ ਅੰਦਰ ਟਿਕਟ ਲਈ ਜਮਾ ਕਰਾਵਾਂਗੇ ਔਰ ਇਹਨਾਂ ਨੂੰ ਅਸੀਂ ਬਹੁਤ-ਬਹੁਤ ਵਧਾਈ ਦਿੰਦੇ ਆ ਆਪਣੀ ਟੀਮ ਵੱਲੋਂ ਸ਼ੋਕਾ ਲੋਟੀ ਦੀ ਟੀਮ ਵੱਲੋਂ ਵੀ ਇਹਨਾਂ ਨੂੰ ਇਹ ਜਿਹੜੀ ਇਹ ਵੱਡੀ ਅਮਾਉਂਟ ਆਏ ਲੱਗੀ ਹੈ ਰੋਪੜ ਸ਼ਹਿਰ ਦੇ ਭਾਰ ਖੁੱਲ ਚੁੱਕਿਆ ਹੈ ਕਈ ਮੇਰੇ ਵੀਰ ਭਰਾ ਕਹਿੰਦੇ ਸੀ ਰੋਪੜ ਦੇ ਇਨਾਮ ਨਹੀਂ ਲੱਗਦਾ ਇਨਾਮ ਨਹੀਂ ਲੱਗਦਾ ਔਰ ਪਰਮਾਤਮਾ ਨੇ ਜਦ ਕਿਰਪਾ ਕੀਤੀ ਹੈ ਅੱਜ ਛੱਪੜ ਉਫਾਰ ਕੇ ਕਿਰਪਾ ਕੀਤੀ ਹੈ ਜਿਹੜੀ ਸਿੱਧੇ ਹੀ 10 ਕਰੋੜ ਦਾ ਇਨਾਮ ਰੋਪੜ ਦੀ ਹੁਣ ਸਮਾਂ ਇਦਾਂ ਆ ਗਿਆ ਹੈ ਕਿ ਲੋਕ ਲੁਧਿਆਣੇ ਤੋਂ ਵੀ ਆ ਕੇ ਸ਼ੋਕਾ ਲੋਟੀ ਤੋਂ ਟਿਕਟ ਖਰੀਦ ਰਹੇ ਆਂ ਔਰ ਕਰੋੜਪਤੀ ਲੱਖਪਤੀ ਬਣ ਰਹੇ ਆਂ ਅੱਜ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ